ਸਾਰੇ ਸਾਥ ਸੰਗਤ ਜਿੰਨੇ ਵੀ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਪੈਣਾ ਛੋਟੇ ਬੱਚੇ ਕਬੀਲਦਾਰੀ ਦਾ ਟਾਈਮ ਹੈ ਰੋਟੀ ਟੁਕ ਦਾ ਟਾਈਮ ਹੈ ਇੰਨੀ ਭਾਰੀ ਗਿਣਤੀ ਚ ਮਾਵਾ ਪੈਣਾ ਦਾ ਇੱਥੇ ਆਉਣਾ ਸਾਡੇ ਲਈ ਬੜਾ ਸ਼ੁਭ ਸੰਕੇਤ ਹੈ ਤੁਹਾਡਾ ਅਸ਼ੀਰਵਾਦ ਕਹਿੰਦੇ ਜੇ ਮਾਂ ਦਾ ਅਸ਼ੀਰਵਾਦ ਤੇ ਭੈਣ ਦੀਆਂ ਦੁਆਵਾਂ ਮਿਲ ਜਾਣ ਤਾਂ ਦੁਨੀਆ ਦੀ ਕੋਈ ਵੀ ਇਹ ਜੀ ਮੰਜ਼ਲ ਨਹੀਂ ਜਿਹਨੂੰ ਬੰਦਾ ਫਤੇ ਨਾ ਕਰ ਸਕੇ ਜਿਹਨੂੰ ਜਿੱਤ ਨਾ ਸਕੇ ਬਹੁਤ ਧੰਨਵਾਦ ਜੀ ਇੱਥੇ ਆਉਣ ਦਾ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਆ ਵੇਲੇ ਨੂੰ ਕਹਿੰਦੇ ਆਪਣੇ ਕਿ ਦੋ ਵੇਲਿਆਂ ਦਾ ਇੱਕ ਵੇਲਾ ਜੇ ਕਿਸੇ ਨੇ ਸੌਖਾਣੀ ਹੋਵੇ ਕਹਿੰਦੇ ਦੋ ਵੇਲਿਆਂ ਦਾ ਇੱਕ ਵੇਲਾ ਮੈਂ ਸੱਚ ਬੋਲ ਰਿਹਾ ਸੋ ਦੋ ਵੇਲਿਆਂ ਦਾ ਇੱਕ ਵੇਲਾ ਗੁਰੂ ਘਰ ਜਮਾ ਸੱਜੇ ਪਾਸੇ ਹੈ ਰਹਿ ਰਾਜ ਦਾ ਟਾਈਮ ਹੈ ਆਰਤੀ ਦਾ ਟਾਈਮ ਹੈ ਅੱਜ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦਿੰਦੇ ਨਾ ਹੀ ਕੋਈ ਅਖਬਾਰਾਂ 'ਚ ਫੋਟੋ ਛਪਾਉਣ ਦਾ ਚਾਹ ਹੈ ਨਾ ਹੀ ਕੋਈ ਟੈਲੀਵਿਜ਼ਨ ਤੇ ਆਉਣ ਦਾ ਚਾਹ ਹੈ ਬਸ ਚਾਹ ਇੱਕੋ ਹੀ ਹੈ ਕਿ ਸਾਡਾ ਜਿਹੜਾ ਪੰਜਾਬ ਹੈ ਉਹ ਦੁਬਾਰੇ ਗਿੱਧਿਆਂ ਪੰਗੜਿਆਂ ਵਾਲਾ ਕਬੱਡੀਆਂ ਛਿੰਝਾਂ ਵਾਲਾ ਦੁਬਾਰੇ ਫੌਜ ਦੇ ਕਰਨੈਲਾ ਜਰਨੈਲਾ ਵਾਲਾ ਬਣ ਜੇ ਬਸ ਆਹੀ ਚਾਹ ਬਸ ਤੁਹਾਡਾ ਇੰਨੀ ਭਾਰੀ ਗਿਣਤੀ ਚਾਉਣਾ ਮੈਨ ਮੇਰੇ ਲਈ ਬਹੁਤ ਬਹੁਤ ਹੌਸਲਾ ਵਧਾਉ ਹੈ ਕੋਈ ਦਿਹਾੜੀ ਤੇ ਨਹੀਂ ਲੈ ਕੇ ਆਏ ਇਸ ਤੁਨੂੰ ਦੂਜੀਆਂ ਪਾਰਟੀਆਂ ਵਾਲੇ ਦਿਹਾੜੀ ਤੇ ਲੈ ਕੇ ਆਉਂਦੇ ਆ ਜਾਂ ਕੋਈ ਲਾਲਚ ਦੇ ਕੇ ਲੈ ਕੇ ਆਉਂਦੇ ਆ ਤੈਨੂੰ ਆਉਂਦੇ ਨੂੰ ਰੋਟੀ ਖਵਾ ਲਾਂਗੇ ਜਾਂ ਜਾਂਦੇ ਨੂੰ ਰੋਟੀ ਖਵਾ ਦਾਂਗੇ ਇਦਾਂ ਦਾ ਕੁਝ ਕਰਕੇ ਆਂ ਸੋ ਅੱਜ ਅਸੀਂ ਤੁਹਾਨੂੰ ਛੋਟਾ ਜਿਹਾ ਸੱਦਾ ਦਿੱਤਾ ਤੁਸੀਂ ਇੰਨੀ ਪਾਰੀ ਗਿਣਤੀ ਚ ਆ ਗਏ ਇੱਥੋਂ ਕੀ ਸਿੱਧ ਹੁੰਦਾ ਹੈ ਇੱਥੋਂ ਇਹੀ ਸਿੱਧ ਹੁੰਦਾ ਹੈ ਕਿ ਤੁਸੀਂ 7-3 ਸਾਲ ਦਾ ਫਤਵਾ ਜਿਹੜਾ ਉਹ ਆਪਦੇ ਦਿਲ ਚ ਚੱਕੀ ਫਿਰਦੇ ਹੋ ਹਾਲਾਂਕਿ ਇਲੈਕਸ਼ਨ ਹੋਣੀ ਨਹੀਂ ਚਾਹੀਦੀ ਸੀ ਤੁਸੀਂ ਪਹਿਲਾਂ ਹੀ ਜਿਤਾਤਾ ਸੀ ਇਸ ਇਲਾਕੇ ਚੋਂ ਪਰ ਅਚਾਨਕ ਪ੍ਰਮਾਤਮਾ ਦਾ ਭਾਣਾ ਹੈ ਕਿ ਸਾਡੇ ਐਮਐਲਏ ਸਾਹਿਬ ਅਕਾਲ ਚਲਾਣਾ ਕਰ ਗਏ ਤਾਂ ਲਕਸ਼ਣ ਲੜਨੀ ਪੈਂਦੀ ਹੈ ਭਾਰਤ ਦੇ ਕਾਨੂੰਨ ਮੁਤਾਬਕ 6 ਮਹੀਨਿਆਂ ਦੇ ਵਿੱਚ ਵਿੱਚ ਦੁਬਾਰੇ ਕੋਈ ਨੁਮਾਇੰਦਾ ਚੁੜਨਾ ਪੈਂਦਾ ਤੇ ਤੁਸੀਂ ਪਹਿਲਾਂ ਵੀ ਇਸ ਇਲਾਕੇ ਚ ਬੜੀ ਭਾਰੀ ਗਿਣਤੀ ਤੇ ਤੁਸੀਂ ਜੀ ਧਾਕੇ ਭੇਜਿਆ ਸੀ ਇਸ ਵਾਰ ਵੀ ਅਸੀਂ ਉਮੀਦ ਇਹ ਹੀ ਕਰਦੇ ਹਾਂ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਜਿਹੜਾ ਕੀਤਾ ਉਹਨੂੰ ਕਾਇਮ ਰੱਖੋਗੇ ਅਸੀਂ ਤੁਹਾਡਾ ਵਿਸ਼ਵਾਸ ਨਹੀਂ ਤੋੜਦੇ ਤੁਹਾਡਾ ਤੁਹਾਡੀ ਜ਼ਿੰਮੇਵਾਰੀ 19 ਤਰੀਕ ਨੂੰ ਖਤਮ ਝਾੜੂ ਵਾਲਾ ਬਟਨ ਦਬਕ ਕੇ ਤੁਹਾਡੀ ਜ਼ਿੰਮੇਵਾਰੀ 19 ਤਰੀਕ ਨੂੰ ਖਤਮ ਸਾਡੀ 19 ਤਰੀਕ ਤੋਂ ਸ਼ੁਰੂ ਇਹ ਸਾਡੀ ਗਰੰਟੀ ਹੈ ਜੀ ਬਸ ਉਸ ਦਿਨ ਚਲੇ ਜਾਏ ਉਹਨਾਂ ਕਹਿੰਦੇ ਗਰਮੀ ਐ ਕੋਈ ਟਾਈਮ ਨਹੀਂ ਲੱਗਦਾ 192 ਬੂਥ ਨੇ 700 ਤੋਂ 800 ਵੋਟਾਂ ਹੀ ਕਬੂਤੇ ਨੇ ਜੇ ਐਵਰੇਜ ਵੀ ਪਾ ਲਈਏ ਨਾ दसरा मनट नाही लग्न जी दसरा मनटा वोट पा जाऊगे दसरा मनट पंसिड लो दसरा मनट लुधियाणा पश्चमी वास्तू कड लो दस मनट जबद्दी पिंड वास्त कड लो दस मनट आपण बच्च कड लो बस दसरा मिटांच कम निबड जाण तडकी तडकी जाय ਆਪਣਾ ਤਾਂ ਬਟਨ ਵੀ ਪਹਿਲੇ ਨੰਬਰ ਤੇ ਹੀ ਐ ਕਿਤੇ ਇਦੁਰ ਉਦਰਾਏ ਦੇਖਣ ਦੀ ਵੀ ਲੋੜ ਨਹੀਂ ਵੀ ਕਿੱਥੇ ਜੇ ਐ ਪਹਿਲਾ ਨੰਬਰ ਦੱਬ ਕੇ ਸੰਜੀਵ ਰੋੜੇ ਦੀ ਫੋਟੋ ਲੱਗੀ ਹੋਣੀ ਪਹਿਲੇ ਨੰਬਰ ਦਾ ਬਟਨ ਦੱਬ ਕੇ ਘਰੇ ਮੁੜਿਆ ਉਹ ਫੋਟੋ ਦੂਜਿਆਂ ਦੀ ਵੀ ਲੱਗੀ ਹੋਣੀ ਉਧਰ ਦੇਖਿਓ ਇਹਨਾਂ ਨੇ ਤਾਂ ਅੱਖਾਂ 'ਚ ਚਿੱਟਾ ਮੋਤੀ ਆ ਉਤਰ ਸਕਦਾ ਐ ਐਡੇ ਭ੍ਰਸ਼ਟਾਚਾਰੀ ਹੰਕਾਰੀ ਨੇ ਫੋਟੋ ਹੀ ਨਹੀਂ ਦੇਖਣੀ ਮੱਥੇ ਹੀ ਨਾ ਲੱਗੀ ਯਾਰ ਸਹੀ ਐ ਨਾ ਹੰਕਾਰ ਹੰਕਾਰ ਗੁੱਸਾ ਕੀ ਕਰ ਲਣਗੇ ਐਮਐਲਏ ਬਣ ਕੇ ਕੀ ਕਰ ਲਣਗੇ ਸਰਕਾਰ ਤਾਂ ਸਾਡੀ ਹੈ ਗਾਲਾਂ ਹੀ ਕੱਢਣਗੇ ਡੇਢ ਸਾਲ ਮੈਨੂੰ ਵਾਲਾ ਕੱਢ ਲਣਗੇ ਫਿਰ ਕਿਉਂ ਰਗਵਾ ਤੁਸੀਂ ਕਹੋਗੇ ਛੱਡੋ ਯਾਰ ਗਾਲਾਂ ਕੱਢਣ ਵਾਸਤੇ ਬਣਾਇਆ ਸੀ ਇਹਨੂੰ ਕੰਮ ਤਾਂ ਕੋਈ ਹੋ ਨਹੀਂ ਸਕਦਾ ਉਹਦਾ ਨਾ ਹੀ ਉਦੋਂ ਜਦੋਂ ਮੰਤਰੀ ਸੀ ਉਦੋਂ ਕੀ ਕਰਤਾ ਉਦੋਂ ਵੀ ਗਾਲਾਂ ਕੱਢੀਆਂ ਉਹਨੇ ਹੰਕਾਰ ਹੈ ਉਹਨਾਂ ਚ ਹੁਣ ਮੈਨੂੰ ਪੱਤਰਕਾਰ ਕਹਿੰਦੇ ਜੀ ਕਿਹੜੇ ਮੁੱਦੇ ਤੇ ਲੜ ਰਹੇ ਹੋ ਮੈਂ ਕਿਹਾ ਸਿੱਧਾ ਜਾਂ ਮੁੱਦਾ ਜੀ ਇੱਕ ਪਾਸੇ ਪਿਆਰ ਹੈ ਦੂਜੇ ਪਾਸੇ ਹੰਕਾਰ ਹੈ ਅਸੀਂ ਪਿਆਰ ਨਾਲ ਵੋਟਾਂ ਮੰਗਦੇ ਹਾਂ ਹੰਕਾਰ ਨਾਲ ਮੰਗਦੇ ਆ ਐ ਫੋਟੋ ਖਾ ਔਰਤ ਲਿਖਿਆ ਵੀ ਕੀ ਅੰਗਰੇਜ਼ੀ ਚ ਲਿਖਿਆ ਆਪਾਂ ਤਾਂ ਸਮਝ ਨਹੀਂ ਆਉਂਦਾ ਉਹ ਆਸ਼ੂ ਇਜ਼ ਮਸਟ ਮਤਲਬ ਆਸ਼ੂ ਜ਼ਰੂਰੀ ਹੈ ਐਡਾ ਕਿਹੜਾ ਨੈਲਸਨ ਮਡੇਲਾ ਹੋ ਯਾਰ ਵੀ ਜ਼ਰੂਰੀ ਹੈ ਉਹ ਉਹ ਤਾਂ ਸਾਡੀ ਮਜਬੂਰੀ ਹੈ ਪਹਿਲਾਂ ਚੰਗੇ ਬੰਦੇ ਚੁਣੋ ਆਪਦੇ ਵਰਗੇ ਚੁਣੋ ਜਿਹੜੇ ਤੁਹਾਡੇ ਘਰਾਂ ਚ ਤੁਹਾਡੇ ਸਮੱਸਿਆਵਾਂ ਨੂੰ ਜਾਣਦੇ ਹੋਣ ਉਹਨਾਂ ਨੂੰ ਚੁਣੋ ਇਹੋ ਜਿਹਾ ਤਾਂ ਲੈਣਾ ਕੀ ਆਪਾਂ ਨੇ ਉਹ ਤਾਂ ਆਪਣੀ ਪਾਰਟੀ ਨਾਲ ਲੜੀ ਜਾਂਦਾ ਆਵੇ ਨਾ ਆਵੇ ਆਵੇ ਨਾ ਆਵੇ ਆਵੇ ਨਾ ਆਵੇ ਮੈਂ ਇਕੱਲਾ ਹੀ ਆ ਚਲ ਉਹ ਨਹੀਂ ਆਉਂਦਾ ਇਹ ਨਹੀਂ ਆਉਂਦਾ ਉਹ ਨਹੀਂ ਆਉਂਦੇ ਜੇ ਆ ਨਾ ਆਏ ਫੇਰ ਕੀ ਕਰਾਂਗੇ ਜਿਹੜੇ ਆ ਮੂਰੇ ਬੈਠੇ ਸੋ ਅੱਜ ਸਟੇਜ ਤੇ ਮੇਰੇ ਨਾਲ ਸਾਡੇ ਜਿਨ੍ਹਾਂ ਨੇ ਮਾਣ ਵਧਾਇਆ ਜਿਨ੍ਹਾਂ ਨੇ ਦੇਸ਼ ਦਾ ਨਾਮ ਉੱਚਾ ਕੀਤਾ ਬਹੁਤ ਵਾਰੀ ਮੈਨ ਆਫ ਦਾ ਮੈਚ ਵੀ ਆਏ ਬਹੁਤ ਵਾਰੀ ਵਰਲਡ ਕੱਪਾਂ ਚ ਬਹੁਤ ਵਾਰੀ ਚੈਂਪੀਅਨ ਟਰੋਫੀ ਚ ਆਈਪੀਐਲ ਤੇ ਜਿੱਥੇ ਵੀ ਆਮ ਛੋਟੇ ਜਿਹੇ ਪਿੰਡ ਜਲੰਧਰ ਦੇ ਛੋਟੇ ਜਿਹੇ ਐਦਾਂ ਦੇ ਜਵੱਦੀ ਵਰਗੇ ਇੱਕ ਕਸਬੇ ਚੋਂ ਨਿਕਲ ਕੇ ਤੇ ਹਰਪਜਨ ਸਿੰਘ ਕ੍ਰਿਕਟ ਦੇ ਵਿੱਚ ਵੱਡਾ ਨਾਮ ਉਹ ਸਾਡੇ ਰਾਜ ਸਭਾ ਦੇ ਐਮਪੀ ਐ ਅਸੀਂ ਉਹਨਾਂ ਨੂੰ ਕਹਿ ਲਿਆ ਖੇਡਾਂ ਬਾਰੇ ਗੱਲ ਕਰਨੀ ਆ ਬਸ ਵੀ ਮੇਕ ਕਿ ਮੈਂ ਪੰਜਾਬ ਦੀਆਂ ਖੇਡਾਂ ਨੂੰ ਪਾਪਰ ਲੈ ਕੇ ਜਾਣਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਮੈਂ ਮੇਰੇ ਕੋਲੇ ਸਪੋਰਟਸ ਮੰਤਰਾਲਾ ਵੀ ਮੇਰੇ ਕੋਲੇ ਆ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਕੀਮਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਖੇਡਾਂ ਵੱਲ ਜਾਣ ਤਰੱਕੀਆਂ ਕਰਨ ਖੇਡਾਂ ਵੱਲ ਜਾਣਗੇ ਗਰਾਊਂਡ ਜਾਣਗੇ ਸਰੀਰ ਨਾਲ ਪਿਆਰ ਹੋ ਜਾਊਗਾ ਸਰੀਰ ਨਾਲ ਪਿਆਰ ਹੋ ਜਾਊਗਾ ਨਸ਼ਿਆਂ ਤੋਂ ਬਚਣਗੇ ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਉਹਦਾ ਹਿੱਸਾ ਇੱਕ ਖੇਡਾਂ ਵੀ ਹੈ ਸਾਡੇ ਬੱਚੇ ਹੁਣ ਖੇਡਾਂ ਵਤਨ ਪੰਜਾਬ ਦੀ ਆਪਾਂ ਚਲਾਇਆ ਹਰੇ ਉਹ ਚ 20 ਸਾਲ ਤੋਂ ਲੈ ਕੇ 60 ਸਾਲ ਤੱਕ ਦੇ ਕਈ ਵਾਰੀ ਮੈਨੂੰ ਫੋਨ ਵੀ ਆਏ ਨੇ ਕਿ ਇੱਕੋ ਗਰਾਊਂਡ 'ਚ ਦਾਦਾ ਵੀ ਬਾਪੂ ਵੀ ਤੇ ਬੇਪੋਤਾ ਦੀ ਤਿੰਨ ਪੀੜੀਆਂ ਇੱਕੋ ਗਰਾਊਂਡ 'ਚ ਖੇਡ ਰਹੀਆਂ ਅਸੀਂ ਤਾਂ ਮਸ਼ਹੂਰ ਹਾਂ ਖੇਡਾਂ ਖੇਡਣ ਵਾਸਤੇ ਪੰਜਾਬ ਤਾਂ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਸੰਜੀਵ ਰੂੜਾ ਜੀ ਰਾਜ ਸਭਾ ਦੇ ਮੈਂਬਰ ਜੇ ਚਾਹੁੰਦੇ ਰਾਜ ਸਭਾ ਤਾਂ ਹੋਰ ਹਜੇ ਕਈ ਸਾਲ ਪਈ ਐ ਜੋ ਚਾਹੁੰਦੇ ਨਾ ਰਾਜ ਸਭਾ ਵਾਸਤੇ ਵੋਟਾਂ ਮੰਗਣੀਆਂ ਪੈਂਦੀਆਂ ਰਾਜ ਸਭਾ ਦਾ ਐਮਐਲਏ ਚੁਣਦੇ ਆ ਪਰ ਅਸੀਂ ਉਹਨਾਂ ਨੇ ਆਪ ਕਿਹਾ ਕਿ ਮੈਂ ਨਾ ਲੋਕਾਂ ਦੇ ਫਤਵੇ ਨਾਲ ਜਿੱਤ ਕੇ ਲੋਕਾਂ ਦੇ ਕੰਮ ਕਰਨੇ ਚਾਹਣਾ ਅੱਜ ਕਾ ਜੀ ਫਿਰ ਲੁਧਿਆਣੇ ਤੋਂ ਚਲੋ ਕੋਈ ਨਹੀਂ ਮੈਂ ਫੇਰ ਕਹਿਣਾ ਕਿ ਚੋਣ ਆਉਣੀ ਨਹੀਂ ਚਾਹੀਦੀ ਸੀ ਕਿ ਭਿੱਤਰ ਤੁਸੀਂ ਆਓ ਤੇ ਪਹਿਲਾਂ ਕੰਮ ਸ਼ੌਂਕ ਨਾ ਕੀਤੇ ਸੀ ਹੁਣ ਜ਼ਿੰਮੇਵਾਰੀ ਨਾ ਕਰਨੇ ਪੈਣੇ ਹੁਣ ਤਾਂ ਫਿਰ ਹੁਣ ਰਾਜ ਸਭਾ ਵਾਲਾ ਕੰਮ ਨਹੀਂ ਰਹਿਣਾ ਔਰੋੜਾ ਸਾਹਿਬ ਹੁਣ ਤਾਂ ਕੱਲੇ-ਕੱਲੇ ਘਰ ਦਾ ਲਾਂਬਾ ਵੀ ਚੱਲਣਾ ਪੈਣਾ ਹੈ ਜਿੱਥੇ ਨਾ ਗਏ ਧੰਨਵਾਦੀ ਦੌਰਾ ਵੀ ਕਰਨਾ ਪੈਂਦਾ ਰਾਜ ਸਭਾ 'ਚ ਧੰਨਵਾਦੀ ਦੌਰਾ ਵੀ ਹੈ ਨਹੀਂ। ਨੇ ਬੰਦੇ 'ਚ ਜਨੂਨ ਹੈ ਕੰਮ ਕਰਨ ਦਾ। ਜਨੂਨ ਹੈ। ਜੀ। ਹੁਕਮ ਜੀ। ਜੇ ਜਗ੍ਹਾ ਤੁਹਾਡੇ ਕੋਲੇ ਕਿਤੇ ਹੈਗੀ ਐ ਤੁਸੀਂ ਦੱਸ ਸਕਦੇ ਹੋ। ਚਾਹੇ ਗਵਰਨਮੈਂਟ ਕੋਲ ਹੀ ਹੋਵੇ। हां ਨਿਬੜਾ ਦਾਂਗੇ ਅਸੀਂ ਹਾਂ ਕਰ ਲਾਂਗੇ ਨਹੀਂ ਨਹੀਂ ਸਾਰੇ ਪਿੰਡਾਂ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਅਸੀਂ ਗਰਾਊਂਡ ਬਣਾ ਰਹੇ ਹਾਂ ਸਾਰੇ ਟੋਬੇ ਠੀਕ ਕਰ ਰਹੇ ਹਾਂ ਸਾਰੇ ਪਿੰਡਾਂ ਚ ਸਕੂਲ ਦੇ ਕਾਇਆ ਪਲਟ ਕਰ ਰਹੇ ਹਾਂ ਸਰਕਾਰੀ ਸਕੂਲਾਂ ਦਾ ਸਾਡੇ ਬੱਚੇ ਤੁਹਾਨੂੰ ਖੁਸ਼ੀ ਹੋਊਗੀ ਜਾਣ ਕੇ 3 ਦਿਨ ਪਹਿਲਾਂ ਮੈਂ ਆਪਣੇ ਘਰੇ ਬੁਲਾਏ ਸੀ 43 ਬੱਚੇ ਸਰਕਾਰੀ ਸਕੂਲਾਂ ਦੇ ਐਮੀਨਸ ਸਕੂਲਾਂ ਦੇ ਜਿਹੜੇ ਸਰਕਾਰੀ ਸਕੂਲ ਨੇ 44 ਬੱਚੇ ਇਸ ਵਕਤ ਐ ਸਾਲ IIT ਦਾ ਪੇਪਰ ਕਲੀਅਰ ਕਰਕੇ ਨਾਰਥ ਇੰਡੀਆ ਚੋਂ ਨੰਬਰ 1 ਸਟੇਟ ਹੈ ਜਿੱਦੇ 44 ਬੱਚੇ ਕਲੀਅਰ ਹੋ ਗਏ ਔਰ ਆਮ ਘਰਾਂ ਦੇ ਬੱਚੇ ਨੇ ਆਮ ਘਰਾਂ ਦੇ ਤੁਸੀਂ ਬੋਤਨ ਤੁਸੀਂ ਵੀਡੀਓ ਦੇਖੀ ਹੋਣੀ ਆਮ ਘਰਾਂ ਤੇ ਕਿਸੇ ਦਾ ਬਾਪੂ ਟੇਲਰ ਮਾਸਟਰ ਹੈ ਕਿਸੇ ਦਾ ਬਾਪੂ ਡਰਾਈਵਰ ਹੈ ਕਿਸੇ ਦਾ ਬਾਪੂ ਕਿਸੇ ਪੁਲ ਥੱਲੇ ਪ੍ਰੈਸ ਕਰਨ ਦੀ ਰੇੜੀ ਲਾਉਂਦਾ ਉਹ ਉਹਨਾਂ ਦੇ ਬੱਚੇ IIT ਕਲੀਅਰ ਕਰ ਗਏ ਮੈਂ ਪਹਿਲਾਂ ਤੋਂ ਵੀ ਕਹਿਣਾ ਅੱਜ ਵੀ ਕਹਿਣਾ ਇਹ ਨੀਲੇ ਪੀਲੇ ਹਰੇ ਕਾੜ ਥੋਡੀ ਗਰੀਬੀ ਨਹੀਂ ਚੱਕ ਸਕਦੇ ਗਰੀਬੀ ਥੋਡੇ ਬੱਚੇ ਚੱਕਣਗੇ ਜੇ ਉਹਨਾਂ ਨੂੰ ਪੜਾ ਆ ਦਈਏ 50 50 ਲੱਖ 60 60 ਲੱਖ ਦੇ ਪੈਕੇਜ ਜਦੋਂ ਲੈਣਗੇ ਨਾ ਕੰਪਨੀਆਂ ਤੋਂ ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ ਦੁੱਖਾਂ ਨਹੀਂ ਕੀ ਮੈਨੂੰ ਹਾਂਜੀ ਇੱਕ ਮੈਿਕ ਜਗਤ ਦੇ ਦੇ ਮੈਂ ਕੀ ਕਹਿੰਦੇ ਪੰਜ ਜੀ ਖਵਾ ਵਧਾਈਆਂ ਤੇ ਆਹ ਜਿਹੜੀਆਂ ਦੀ 12000 ਕੁ ਆਏ ਤੇ ਮੈਿਕ ਪੈਣਾ ਇੱਕ ਇੱਕ ਮਿੰਟ ਆ ਲੈ ਅੱਗੇ ਬੁਲਾ ਲਓ ਜੇ ਤਾਂ ਫਿਰ ਜੀ ਨਹੀਂ ਹੈਗੀ ਤਾਂ ਆ ਦੂਜਾ ਮੈਿਕ ਕਾਰਡਲੈਸ ਆਗੇ ਹਾਂ ਜੀ ਹਾਂ ਜੀ ਪੰਜ ਕੀ ਹਾਂ ਜੀ ਸਾਡੇ ਬਹੁਤ ਹੀ ਸਤਿਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਸੱਚੀਏ ਕਦੀ ਵੀ ਕਹਿੰਦੇ ਸੀ ਅਧਿਆਪਕ ਆ ਕੇ ਬੋਲ ਨਹੀਂ ਸਕਦੇ ਨਾ ਤੇ ਸਟੇਜਾਂ ਤੇ ਕਹਿੰਦੇ ਇੱਕ ਸਰਕਾਰੀ ਮੁਲਾਜ਼ਮਾ ਦੇਖੋ ਸਰਕਾਰੀ ਮੁਲਾਜ਼ਮ ਜੇ ਧਰਨੇ ਲਾ ਸਕਦੇ ਆ ਤੇ ਜੇ ਸਰਕਾਰ ਨੇ ਚੰਗੇ ਕੰਮ ਕੀਤੇ ਹੋਣ ਤੇ ਉੱਥੇ ਜਾ ਕੇ ਦੱਸ ਵੀ ਸਕਦੇ ਆ ਸਾ ਮੇਰਾ ਜ਼ਿਲ੍ਹਾ ਜਲੰਧਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਧਰਨੇ ਤੇ ਆਏ ਸੀ ਜਦੋਂ ਇਹ ਸਰਕਾਰ ਨਹੀਂ ਸੀਗੀ ਇਹਨਾਂ ਨੇ ਆ ਕੇ ਦਰੀ ਤੇ ਇੱਕ ਗੱਲ ਕੀਤੀ ਸੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਇਹਨਾਂ ਨੇ ਕਿਹਾ ਸੀ ਮੈਂ ਤੁਸੀਂ ਕਿਹੜੇ ਦੇ ਆਪਕਾ ਸੀ ਕਿ ਆਸੀਂ ਕੱਚੇ ਦੇ ਆਪਕਾ ਇਹਨਾਂ ਨੇ ਇੱਕ ਗੱਲ ਕਹੀ ਸੀ ਮੈਂ ਕੱਚੀਆਂ ਇੱਟਾਂ ਵੇਖੀਆਂ ਸੀਗੀਆਂ ਮੈਂ ਕੱਚੇ ਘਰ ਵੇਖੇ ਸੀ ਪਰ ਕੱਚੇ ਅਧਿਆਪਕ ਨਹੀਂ ਸੀ ਵੇਖੇ ਜਦੋਂ ਮੇਰੀ ਸਰਕਾਰ ਆਊਗੀ ਜੇ ਮੈਂ ਪਹਿਲ ਦੇ ਆਧਾਰ ਤੇ ਪੱਕਿਆ ਨਾ ਕਰ ਸਕਿਆ ਤਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਤੁਹਾਡੀਆਂ ਤਨਖਾਹਾਂ 'ਚ ਵਾਅਦਾ ਕਰਾਂਗਾ ਲੋਕਾਂ ਨੇ ਬਹੁਤ ਕਿਹਾ ਤੇ ਨਏ ਜੀ ਪਹਿਲਾਂ ਕੈਪਟਨ ਵੀ ਤੁਹਾਡੇ ਤਰ੍ਹਾਂ ਤੇ ਆਉਂਦੇ ਰਹੇ ਸੀਗੇ ਉਹ ਕਰਨਗੇ ਪਰ ਉਹ ਮਹਿਲਾ ਚੋਂ ਬਾਹਰ ਨਹੀਂ ਨਿਕਲੇ ਕਿਉਂਕਿ ਉਹਨਾਂ ਨੇ ਇੱਕ ਗੱਲ ਕਹੀ ਸੀ ਤੁਹਾਡੀ ਕਿੰਨੀ ਤਨਖਾਹ ਜਦੋਂ ਕੈਪਟਨ ਸਾਹਿਬ ਅਕਾਲੀਆਂ ਦੀ ਸਰਕਾਰ ਆਈ ਕਿਹਾ 5000 ਕਹਿੰਦਾ ਇੰਨੇ ਤੇ ਮੇਰਾ ਮਾਲੀ ਵੀ ਨਹੀਂ ਲੈਂਦਾ ਜਿੰਨੀ ਤੁਹਾਡੀ ਤਨਖਾਹ ਨਾ ਤੇ ਉਹ ਮਾਲੀ ਲੱਭਿਆ ਨਾ ਕੈਪਟਨ ਲੱਭਿਆ ਉਸ ਤੋਂ ਬਾਅਦ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਆਉਂਦੀਆਂ ਤੁਹਾਡੀਆਂ ਤਨਖਾਹਾਂ ਵਧਾਵਾਂਗੇ ਸਾਡੀ ਤਨਖਾਹ 6000 ਸੀ ਆਉਂਦਿਆਂ ਸਾਰ ਤੇਨੇ ਗੁਣਾ ਤਨਖਾਹਾਂ ਕੀਤੀਆਂ ਪਹਿਲਾਂ ਮੈਨੂੰ ਫੋਨ ਕੀਤਾ ਉਸ ਤੋਂ ਬਾਅਦ ਅਨਾਉਂਸ ਕੀਤਾ ਨਹੀਂ ਤੇ ਅੱਜ ਤੱਕ ਮੈਂ ਕਦੀ ਨਹੀਂ ਦੇਖਿਆ ਕਿ ਕੋਈ ਮੁੱਖ ਮੰਤਰੀ ਸਾਹਿਬ ਆ ਫੋਨ ਕਰਨ ਅੱਜ ਜਿਵੇਂ ਇਥੇ ਆਏ ਆ ਤਾਂ ਕਿ ਜੇ ਸਰਕਾਰਾਂ ਨੇ ਨਕਾਰਿਆ ਸੀ ਚਲੋ ਸਾਡੇ ਕੰਮ ਕੀਤੇ ਅੱਜ ਅਸੀਂ ਵੀ ਲੋਕਾਂ ਨੂੰ ਦੱਸਣ ਆਏ ਆ ਕਿ ਚਲੋ 12710 ਦੀ ਆਪਣੀ ਤੁਨਕਾ ਅੱਜ ਵਾਅਦਾ ਹੋਇਆ ਜੋ ਸਿਸਟਮ ਖਰਾਬ ਹੋਇਆ ਸੀ ਉਹਨੂੰ ਕਰਦੇ ਕਰਦੇ ਟਾਈਮ ਤਾਂ ਲੱਗਣਾ ਜੋ ਸਾਡੇ ਮਸਲੇ ਰਹਿ ਗਏ ਉਹ ਵੀ ਸਾਨੂੰ ਬੜੀ ਵੱਡੀ ਆਸ ਆ ਕੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੀ ਕਰਨਗੇ ਸੋ ਅੱਜ ਅੱਜ ਹੱਕ ਚ ਆਏ ਆ ਚਾਹੇ ਸਰਕਾਰਾਂ ਕਹਿੰਦੇ ਨੇ ਮੁਲਾਜਮ ਆ ਨਹੀਂ ਸਕਦੇ ਪਰ ਜੇ ਚੰਗੇ ਕੰਮ ਕੀਤੇ ਅਸੀਂ ਆਵਾਂਗੇ ਸਰਕਾਰਾਂ ਇਨਕਲਾਬ ਜਿੰਦਾਬਾਦ ਸਰਕਾਰਾਂ ਤਾਂ ਸਾਹਮਣੇ ਖੜੀਆਂ ਸਰਦਾਰ ਭਗਵੰਤ ਸਿੰਘ ਮਾਨ ਸਰਕਾਰਾਂ ਕਿਵੇਂ ਕਹਿ ਦੇਣਗੇ ਤੁਸੀਂ ਆ ਨਹੀਂ ਸਕਦੇ ਕਿਉਂ ਨਹੀਂ ਦੱਸ ਸਕਦੇ ਵੀ ਜੇ ਕੋਈ ਚੰਗਾ ਕੰਮ ਹੋਇਆ ਕਿਉਂ ਨਹੀਂ ਦੱਸ ਸਕਦੇ ਨਹੀਂ ਨਹੀਂ ਕੋਈ ਗੱਲ ਹੀ ਨਹੀਂ ਕੋਈ ਗੱਲ ਨਹੀਂ ਜਿਉਂਦੇ ਵਾਸਤੇ ਰੋਪਣਾ ਬਹੁਤ ਬਹੁਤ ਧੰਨ ਸੋ ਵੀਰੋ ਮੈਂ ਇਹੀ ਕਹਿਣ ਆਇਆ ਕਿ ਕੋਈ ਨੀਅਤ ਚ ਖੋਟ ਨਹੀਂ ਸਾਡੇ ਅਸੀਂ ਚਾਹੁੰਦੇ ਤਰੱਕੀ ਕਰੇ ਪੰਜਾਬ ਤਰੱਕ ਸਾਰੇ ਪਾਸੇ ਖੇਡਾਂ ਚ ਅਸੀਂ ਤਰੱਕੀ ਕਰੀਏ ਅਸੀਂ ਵਪਾਰ ਚ ਤਰੱਕੀ ਕਰੀਏ ਖੇਤੀ ਚ ਤਰੱਕੀ ਕਰੀਏ ਕੋਈ ਇਹੋ ਜਿਹਾ ਸ਼ੋਭਾ ਕੋਈ ਇਹੋ ਜਿਹਾ ਫਰਕ ਨਾ ਰਵੇ ਜਿਹੜਾ ਤੱਕੀ ਨਾ ਕਰੇ ਚਾਹੇ ਉਹ ਰੇੜੀ ਵਾਲਾ ਹੈ ਚਾਹੇ ਰਿਕਸ਼ੀ ਵਾਲਾ ਉਹਨੂੰ ਹੱਕ ਮਿਲਣਾ ਚਾਹੀਦਾ ਮਾਨ ਸਲਮਾਨ ਸਤਿਕਾਰ ਮਿਲਣਾ ਚਾਹੀਦਾ ਇਹੀ हाँ जी भैंड की क्या है जी मैं पता नहीं लगे स्कूल बारहवीं तक करके अच्छा। उपर कर देंोड़ दस लाख रुपया चुकी है एक करोड़ दस लख रुपया ਤੁਹਾਡੇ ਸਕੂਲ ਨੂੰ ਅਸੀਂ ਗ੍ਰਾਂਟ ਜਾਰੀ ਕਰਤੀ ਉਹ ਜੇ ਜਗ੍ਹਾ ਘੱਟ ਐ ਇਦਾਂ ਘੱਟ ਐ ਤਾਂ ਇਦਾਂ ਕਰ ਲਾਂ ਕੋਈ ਗੱਲ ਨਹੀਂ ਬੜੀ ਪਹਿਲੀ ਗੱਲ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕ ਜਿਹੜੇ ਨੇ ਨਾ ਉਹ ਸਕੂਲ ਮੰਗ ਰਹੇ ਆ ਲੋਕ ਨੌਕਰੀਆਂ ਦੀ ਗੱਲ ਕਰ ਰਹੇ ਆ ਲੋਕ ਰੋਜ਼ਗਾਰ ਦੀ ਵਿਕਾਸ ਦੀ ਤਰੱਕੀ ਦੀ ਗੱਲ ਕਰ ਰਹੇ ਆ ਨਹੀਂ ਤਾਂ ਪਹਿਲਾਂ ਸਾਨੂੰ ਤਾਂ ਸੀਵਰੇਜ ਦੇ ਟੱਕਣਾ ਸੀਵਰੇ ਦੇ ਟੱਕਣਾਂ ਤੋਂ ਕਾਹਹੀਂ ਨਹੀਂ ਲੰਘਣ ਦਿੱਤਾ ਇਹਨਾਂ ਨੇ ਅਮਰੀਕਾ ਕਿੰਨੀ ਤਰੱਕੀ ਕਰ ਗਿਆ ਦੁਨੀਆ ਚੰਨ ਤੇ ਚੜ ਗਈ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਰਾਲ ਕੱਟਣ ਨੂੰ ਫਿਰਦੇ ਆ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਫੀਤੇ ਲਈ ਫਿਰਦੇ ਆ ਉਹ ਆਪਾਂ ਤਾਂ ਅਜੇ ਤੱਕ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ ਜੀ ਇੱਥੇ ਹੀ ਰੋਕੀ ਰੱਖੇ ਜਨ ਤਾਂ ਇੱਥੇ ਹੀ ਦੱਬੀ ਰੱਖੋ ਬਸ ਨੌਵੀਂ ਦਸਵੀਂ ਤੋਂ ਬਾਅਦ ਚਲੋ ਜੀ ਆਟਾ ਦਾਲ ਸਕੀਮ 'ਚ ਆ ਜਾਓ ਬਸ ਬਾਹੱਥ ਬੰਨੀ ਚਲੋ ਹੱਥ ਬੰਨੀ ਚਲੋ ਆਹੀ ਰਿਕਤ ਗਾਇ ਕਿਉਂ ਬਈ ਕਿਉਂ ਅੱਤ ਬੰਨੀ ਜਾਈਏ ਸੀ ਸਾਡੇ ਚ ਪਰਮਾਤਮਾ ਨੇ ਕੋਈ ਕਮੀ ਪਰਮਾਤਮਾ ਵੱਲੋਂ ਤਾਂ ਹਰ ਬੰਦਾ ਇਨਸਾਨ ਜਿਹੜਾ ਹੈ ਉਹ ਉਹ ਦਿਮਾਗ ਲਾ ਕੇ ਭੇਜਿਆ ਸਾਰਾ ਕੁਝ ਲਾ ਕੇ ਪਰ ਮੌਕਾ ਤਾਂ ਮਿਲੇ ਨਾ ਬਾਅਦ ਆਜੋ ਬਾਤ ਕਰ ਲੇ ਇੱਕ ਮਿੰਟ ਜੀ ਫਿਰ ਡਿਸਟਰਬ ਹੋ ਜਾ ਬਾਤ ਕਰ ਮੈਂ ਮੈਂ ਮਿਲ ਕੇ ਜਾਉ ਮੈਂ ਸੰਗਰੂਰ ਤਾਂ ਕੋਈ ਗੱਲ ਨਹੀਂ ਆ ਵੀ ਤੇ ਇੱਥੋਂ ਨਹੀਂ ਹੈ ਕੋਈ ਨਹੀਂ ਸੰਗਰੂਰ ਵਾਲਿਆਂ ਨੂੰ ਪਹਿਲ ਦੇ ਦਾਂਗੇ ਥੋੜੀ ਜੀ ਹਾਂ ਸੰਗਰੂਰ ਵਾਲੇ ਪੇਕੇ ਨੇ ਨਾ ਪੇਕਿਆਂ ਦਾ ਥੋੜਾ ਜਿਹਾ ਫਰਕ ਪੈ ਜਾਂਦਾ ਹੈ ਕੋਈ ਗੱਲ ਮਿਲ ਕੇ ਜਾਉ ਸੁ ਵੀਰੋ ਇਹਨਾਂ ਨੇ ਆਪਾਂ ਨੂੰ ਹੱਥ ਬੰਨਣ ਲਾਇਆ ਵੀ ਇੱਥੇ ਹੀ ਰਹਿ ਜਾਓ ਕੋਈ ਆਪਦੇ ਬਲ ਬੂਤੇ ਤੇ ਉੱਡ ਗਿਆ ਉੱਡ ਗਿਆ ਨਹੀਂ ਤਾਂ ਬਸ ਦੱਬ ਲੈ ਥੱਲੀ ਤੇ ਥੱਲੀ ਦੱਬ ਲੈ ਆਰਪਜਨ ਵਰਗੇ ਕੋਈ ਨਾ ਮੌਕਾ ਮਿਲਦਾ ਇਹ ਵੀ ਰਹਿ ਜਾਂਦੇ ਇਹ ਤਾਂ ਭਜਨ ਦੇ ਸਾਥੀ ਕਿੰਨੇ ਹੋਣਗੇ ਬਹੁਤ ਵਧੀਆ ਕ੍ਰਿਕਟਰ ਬਹੁਤ ਵਧੀਆ ਜਿਹੜੇ ਬੈਟਿੰਗ ਕਰਦੇ ਆ ਜਾਂ ਫੀਲਡਿੰਗ ਕਰਦੇ ਆ ਜਾਂ ਸਪਿਨ ਕਰਦੇ ਆ ਜਾਂ ਫਾਸਟ ਕਰਦੇ ਆ ਉੱਥੇ ਹੀ ਰਹਿ ਜਾਂਦੇ ਮੌਕਾ ਨਹੀਂ ਮਿਲਦਾ ਮੌਕਾ ਮਿਲ ਗਿਆ ਤਾਂ ਅਸੀਂ ਅੰਬਰਾਂ ਤੋਂ ਘੱਟ ਫਿਰ ਜਾਂਦੇ ਨਹੀਂ ਪੰਜਾਬੀ ਆ ਜਾਂ ਤਾਂ ਸਾਰੀ ਜ਼ਿੰਦਗੀ 30 ਕਿਲੋਮੀਟਰ ਚ ਹੀ ਘੜਦੇ ਨੇ ਪੂਆ ਵੀ ਉੱਥੇ ਹੀ ਨਾਨਕੇ ਵੀ ਉੱਥੇ ਵਾਲੇ ਵਾਲੇ ਪਿੰਡਾਂ 'ਚ ਹੀ ਦੋਨੇ ਮਾਸੀਆਂ ਵੀ ਉੱਥੇ ਹੀ ਹੈਨਾ ਮਾਸੜ ਹੋਰੀ ਫੁੱਫੜ ਹੋਰੀ ਵੀ ਸਾਰੇ ਉੱਥੇ ਹੀ 30 ਕਿਲੋਮੀਟਰ ਸਾਰੀ ਜ਼ਿੰਦਗੀ ਮੈਂ ਵੀ ਮੇਰੇ ਵੀ ਸਾਰੇ ਇਹੀ ਐ ਮੇਰੇ ਪਿੰਡ ਤੋਂ ਚਾਪ ਲਾ ਲਓ ਸਾਰੀਆਂ ਰਿਸ਼ਤੇਦਾਰੀਆਂ 30 ਕਿਲੋਮੀਟਰ 'ਚ ਨਿਬੜ ਜਾਂਦੀਆਂ ਦੀ ਵੀ ਵੱਧ ਕਰਿਆ ਮੈਂ 10 15 ਜੀ ਨੇ ਫੜ ਜਾਨੀਆਂ ਵੱਧ ਤੋਂ ਵੱਧ ਕਿਤੇ ਨੈਣਾ ਦੇ ਵੀ ਲੈ ਜਾਂਦੇ ਸੀ ਉਹ ਵੀ ਕੱਪੜੇ ਵਾਲੀ ਜੀਬ 'ਚ ਪਟਾ ਕੇ ਲੈ ਜਾਂਦੇ ਸੀ ਪਿੱਛੋਂ ਜਿੱਪ ਬੰਦ ਕਰ ਦਿੰਦੇ ਸੀ ਬਾਅਦ ਸਾਨੂੰ ਆ ਕੇ ਪੁੱਛਿਆ ਕਹਿੰਦੇ ਵੀ ਕਿੱਥੇ ਗਏ ਸੀ ਮੈਂ ਕਿਹਾ ਵੀ ਨੈਣਾ ਦੇ ਵੀ ਜਾ ਕੇ ਆਇਆ ਕਹਿੰਦੇ ਕਿਹੜੇ ਕਿਹੜੇ ਸ਼ਹਿਰ ਆਏ ਸੀ ਵਿੱਚ ਮੈਂ ਕਿਹਾ ਮੈਨੂੰ ਪਤਾ ਪਰ ਖਾਸ ਸ਼ਹਿਰ ਆਏ ਸੀ ਹੁਣ ਜਿੱਪ ਤਾਂ ਲਾਤੀ ਉਹਦੀ ਉੱਥੇ ਜਾ ਕੇ ਜਿੱਪ ਖੋਲਤੀ ਉੱਥੇ ਮੱਥਾ ਟੇਕ ਕੇ ਆ ਕੇ ਘਰੇ ਜਾ ਕੇ ਜਿੱਪ ਖੋਲਤੀ ਕਹਿੰਦੇ ਹੁਣ 2 ਸਾਲ ਨਾ ਬੋਲਿਓ ਤੁਹਾਨੂੰ ਕਮਾ ਲਿਆ ਲੈ ਆਹ ਕੋਮਣਾ ਸੀ ਸਾਡਾ ਜੀ ਆਮ ਕਰਾਂ ਚ ਉੱਠ ਕੇ ਆਏ ਹੋਇਆ ਗਰੀਬੀਆਂ ਜਾਣਦੇ ਆ ਪਿੰਡੇ ਤੇ ਹੰਡਾਈਆਂ ਹੋਈਆਂ ਨੇ ਤਾਂ ਕਰਕੇ ਬੋਲ ਰਹੇ ਆ ਇਹਨਾਂ ਦਾ ਕੀ ਹੈ ਜੀ ਮਹਿਲਾ ਜਿਨ੍ਹਾਂ ਦੀਆਂ ਸੋਨੇ ਦੀਆਂ ਟੂਟੀਆਂ ਹੋਣ ਪਾਣੀ ਵਾਲੀਆਂ ਉਹਨਾਂ ਨੂੰ ਪਾਣੀ ਦਾ ਕੀ ਮੁੱਲ ਪਤਾ ਜੀ ਜਿਨ੍ਹਾਂ ਦੇ ਖੇਤਾਂ ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਹੁਣ ਉਹਨਾਂ ਨੂੰ ਮੁੱਕਿਆਂ ਦਾ ਕੀ ਪਤਾ ਹੈ ਜੀ ਵੀ ਕਿੰਨੇ ਮਿੰਟ ਕਿੰਨੇ ਕਿੱਲੇ ਨੂੰ ਮਿਲਦੇ ਨੇ ਇੱਕ ਕਿੱਲੇ ਨੂੰ ਕਿੰਨੇ ਮਿੰਟ ਭਰਦੇ ਆ ਮਹਿਰ ਦੇ ਪਾਣੀ ਨਾਲ ਸুইস ਕਰਕੇ ਜਬੱਦੀ ਵਾਲੇ ਉਹ ਦੇਖੋ ਮੈਨੂੰ ਪਤਾ ਹੈ ਇਸ ਇਲਾਕੇ ਚ ਬਹੁਤ ਭਾਰੀ ਗਿਣਤੀ ਚ ਰਾਮਗੜੀਆ ਬਰਾਦਰੀ ਦੇ ਲੋਕ ਰਹਿੰਦੇ ਆ ਬਹੁਤ ਕਲਾਕਾਰਾਂ ਦੀ ਧਰਤੀ ਹੈ ਜਸਵੰਤ ਸਿੰਘ ਪੰਗਰਾ ਜੀ ਜਵਦੀ ਜਵਦੀ ਵਾਲੇ ਸੰਤ ਹੋਏ ਨੇ ਕੀਰਤਨ ਦੇ ਵਿੱਚ ਬੜੇ ਵੱਡੀ ਨਾ ਵੱਡਾ ਨਾਮ ਵੱਡਾ ਨਾਂ ਕੀਰਤ ਕਰਨ ਵਾਲੇ ਲੋਕ ਹੈ ਹੱਥੀ ਮਿਹਨਤਾਂ ਕਰਕੇ ਦਸਾਂ ਆਉਂਦੀਆਂ ਕਮਾਈਆਂ ਖਾਣ ਵਾਲੇ ਲੋਕ ਹੈ ਤੁਹਾਡੇ ਕੋਲ ਕੌਣ ਆਉਂਦਾ ਤੁਹਾਡੇ ਕੋਲ ਨਹੀਂ ਕੋਈ ਆਉਂਦਾ ਉਹ ਤਾਂ ਕੰਮ ਲੈ ਕੇ ਮੁੜ ਕੇ ਚਲੇ ਜਾਂਦੇ ਆ ਬਸ ਬਲਕੇ ਮੈਂ ਕਿਸੇ ਪਿੰਡ ਦੇ ਸਰਪੰਚ ਨੂੰ ਪੁੱਛ ਲਿਆ ਮੈਂ ਕਿਹਾ ਵੀ ਤੁਹਾਡੇ ਪਿੰਡ ਮੁੱਖ ਮੰਤਰੀ ਆਇਆ ਉਹ ਕਹਿੰਦਾ ਮੁੱਖ ਮੰਤਰੀ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਚੇਅਰਮੈਨ ਨਹੀਂ ਆਉਂਦਾ ਸਾਥੋ ਤਾਂ ਕਹਿੰਦਾ ਵੋਟਾਂ ਮੰਗਣ ਵੀ ਨਹੀਂ ਆਉਂਦੇ ਵੀ ਮੰਗ ਹੀ ਲਓ ਪਾ ਦਾਂਗੇ ਉਹ ਤੁਹਾਨੂੰ ਹੀ ਪਾ ਦਾਂਗੇ ਮੰਗ ਤਾਂ ਲਓ ਮੰਗਣ ਵੀ ਨਹੀਂ ਆਉਂਦੇ ਕਹਿੰਦੇ ਪਾਣੀ ਪੈਣੀ ਹੈ ਕਿਉਂਕਿ ਬਾਰੀ ਦੋ ਹੀ ਪਾਰਟੀਆਂ ਸੀ ਬਾਰੀ ਇੱਕ ਦੀ ਆਉਂਦੀ ਸੀ ਉਹਨਾਂ ਨੂੰ ਪਤਾ ਸੀ ਲੋਕ ਜਾਣਗੇ ਕਿੱਥੇ ਹੋਣ ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਲੋਕ ਕਿੱਥੇ ਜਾਣਗੇ ਜੀ ਲੋਕ ਫਸੇ ਬੈਸੀ ਹੁਣ ਤੀਜਾ ਆਇਆ ਤਾਂ ਹੁਣ ਇਹਨਾਂ ਦਾ ਕੰਮ ਗਲਿਆ ਤਾਂ ਤਾਂ ਇਹ ਤਾਂ ਰੋਈ ਜਾਂਦੇ ਆ ਸੁਖਵੀਰ ਬਾਦਲ ਦੀ ਵੀਡੀਓ ਜੀ ਨਹੀਂ ਸੁਣੀ ਚੰਗੀ ਪੁਲੀ ਕਹਿੰਦਾ ਗੱਡੀ ਲਈ ਤੇ ਚੜ ਗਈ ਸੀ ਆ ਛੜੂ ਵਾਲਿਆਂ ਨੇ ਪੰਗਾ ਪਾਤਾ ਲੈ ਦੱਸ ਪੰਗਾ ਪਾਤਾ ਜਿਆ ਸੀ ਕੁਝ ਨੁਕਸਾਨ ਕਰਤਾ ਯਾਰ ਉਹ ਤੜਕੀ ਮੈਨੂੰ ਵਾਲਾ ਕੱਢਣ ਲੱਗ ਜਾਂਦੇ ਉਹ ਕੋ ਆਪਣਾ ਰੰਦਾ ਬਾਜੇ ਰੰਦਾ ਆਵੇ ਹੋਰੀ ਚੰਨੀ ਹੋਰੀ ਮੈਨੂੰ ਆ ਕੱਢ ਲੈਂਦੇ ਤੜਕੀ ਮੈਂ ਕੀ ਮਾੜਾ ਕਰਤਾ ਮੈਂ ਦੱਸਤਾ ਦਿਓ ਬਸ ਇਹ ਹੀ ਦੁੱਖ ਉਹਨਾਂ ਨੂੰ ਕਿ ਜੀ ਆਮਕਰਾਂ ਦਾ ਮੁੰਡਾ ਮੁੱਖ ਮੰਤਰੀ ਦੀ ਕੁਰਸੀ ਤੇ ਕੌਣ ਬੈ ਗਿਆ ਆਮਕਰਾਂ ਦਿੱਤੀਆਂ ਪੁੱਤ ਐ ਐਮਐਲਏ ਐਮਪੀ ਕਿਉਂ ਬਣ ਗਏ ਇੱਥੇ ਤਾਂ ਸਾਡੇ 30 ਪੁੱਤ ਬੈੰਦੇ ਹੁੰਦੇ ਆ ਬਸ ਹੁਣ ਜੇ ਥੋੜੇ ਜਿਹਾ ਕੁਆਕ ਨਲਾਇਕ ਨਿਕਲੇ ਤੇ ਮੇਰੇ ਕੀ ਕਸੂਰ ਹੈ ਬਈ ਦੇਖ ਲਓ ਸਾਰਿਆਂ ਦੇ ਉਹੀ ਨੇ ਉਹ ਪਹਾੜਾ ਪੂੜਾ ਜਿਹਾ ਪੜਾਏ ਨੇ ਗਨਮੈਨ ਜਿਹੜਾ ਗਨਮੈਨ ਨਾਲ ਪੜਨ ਜਾਂਦਾ ਹੋਵੇ ਪਹਿਲੀ ਦੂਜੀ ਤੀਜੀ ਕਲਾਸ ਚ ਉਹ ਕੀ ਕਰ ਲੂ ਬਾਈ ਉਹ ਤਾਂ ਫਿਰ ਤਾਂ ਹੀ ਮਲੂਮ ਉਹ ਥੱਲੇ ਵਾਲਾ ਪਤਾ ਹੀ ਨਹੀਂ ਹੋਊਗਾ ਉਹਨੂੰ ਅਸੀਂ ਪਹਿਲੀ ਦੂਜੀ ਤੀਜੀ ਕਲਾਸ ਚ ਜਾਂਦੇ ਰਹੇ ਆਂ ਬੋਰੀਆਂ ਲੈ ਕੇ ਆਪ ਕਹੇਦੇ ਸੁਲੇਟਾਂ ਫੱਟੀਆਂ ਅਧੀਆਂ ਫੱਟੀਆਂ ਤਾਂ ਲੜਨ ਵੇਲੇ ਤੋੜੀਆਂ ਨੇ ਸਰਕਾਰੀ ਸਕੂਲਾਂ ਚ ਪੜੇ ਆਂ ਸੋ ਇਸ ਕਰਕੇ ਇੰਨਾਂ ਨਾਲ ਆਪਣਾ ਕੋਈ ਮੁਕਾਬਲਾ ਨਹੀਂ ਆਪਾਂ ਉੱਪਰਾਂ ਇਹਨੂੰ ਕੱਖ ਨਹੀਂ ਪਤਾ ਵੀ ਧਰਤੀ ਕਿੱਥੇ ਐ ਨਾ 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 ਪਹਾੜਾਂ 'ਚ ਹੀ ਰਹੇ ਐ ਸਰਕਾਰੀਅਨ ਤੇ ਕਾਨਵੈਂਟਰੀਅਨ ਫਰਕ ਐ ਨਾ ਚ ਇਹ ਸਾਰੇ ਪੜੇ ਕੋਈ ਕੋਈ ਸਨਾਵਰ ਪੜਿਆ ਕੋਈ ਦੂਨ ਪੜਿਆ ਕੋਈ ਕਿਤੇ ਕੋਈ ਕਿਤੇ ਕੋਈ ਕਿਤੇ ਮੈਂ ਪਾਰਲੀਮੈਂਟ ਮੈਂ ਅਥੇ ਵਿਧਾਨ ਸਭਾ 'ਚ ਪੁੱਛ ਕਹਿੰਦਾ ਨਾ ਨਾ ਵੀ ਪੰਜਾਬੀ ਆਉਂਦੀ ਐ 5 ਮਿੰਟ ਪੰਜਾਬੀ ਬੋਲ ਕੇ ਦਿਖਾਓ ਨਾ ਜਦੋਂ ਝੂਠ ਬੋਲਣਾ ਹੋਵੇ ਉਹ ਦੀ ਅੰਗਰੇਜ਼ੀ ਚ ਹੋ ਜਾਂਦੇ ਉਹ ਤਾਂ ਕਿ ਲੋਕਾਂ ਨੂੰ ਸਮਝ ਨਾ ਆਵੇ ਬਸ ਇਹ ਸਮਝ ਲਿਆ ਕਰੋ ਜਦੋਂ ਅੰਗਰੇਜ਼ੀ ਬੋਲਦੇ ਸਮਝ ਨਾ ਝੂਠ ਬੋਲਦੇ ਆ ਤਾਂ ਕਿ ਲੋਕਾਂ ਨੂੰ ਸਮਝ ਨਾ ਆਵੇ oh this is uh, very good but uh, we do enough uh, in my government i take a decision that ਬਸ ਭਾਣਾ ਇੱਕ ਪਤਾ ਨਹੀਂ ਕੀ ਗੀਂਦਾ ਯਾਰ ਸਿੱਧਾ ਕਹੋ ਯਾਰ ਵੀ ਅਸੀਂ ਆ ਫੈਸਲਾ ਨਹੀਂ ਲੈ ਸਕੇ ਜਾਂ ਅਸੀਂ ਫੈਸਲਾ ਲੈ ਲਿਆ ਸੀ ਸਾਰੇ ਸੱਪੇ ਤਾਂ ਇਹਨਾਂ ਦੇ ਪਾਏ ਹੋਏ ਆ 70 ਸਾਲ ਤੋਂ ਸਰਕਾਰ ਕੀਦੀ ਸੀ ਇਹਨਾਂ ਦੀ ਸੀ ਕੰਡੇ ਕੌਣ ਚੁਗ ਜਾਨੇ ਆ ਸੱਪਾਂ ਚੁਗ ਜਾਨੇ ਆ ਸਾਰੇ ਕਾਨੂੰਨ ਇਹਨਾਂ ਨੇ ਬਣਾਏ ਆ ਗਰੀਬਾਂ ਦੇ ਵਿਰੋਧੀ ਕਾਨੂੰਨ ਨੇ ਸਾਰੇ ਕੋਈ ਫਾਈਲ ਮੇਰੇ ਕੋਲੇ ਆਵੇ ਮੈਨੂੰ ਆਇ ਲੱਗਦਾ ਉਹ ਲੋਕਾਂ ਦੇ ਲਹੂ ਨਾਲ ਲਿਖੀ ਹੋਈ ਏ ਯਾਰ ਉਹਨੂੰ ਬਦਲੋ ਯਾਰ ਓਏ ਗਰੀਬਾਂ ਦੇ ਹੱਕ ਵਿੱਚ ਕੋਈ ਫੈਸਲਾ ਕਰੋ ਯਾਰ ਹੁਣੇ ਅੱਜ ਵੀ ਮੈਂ ਅੰਮ੍ਰਿਤਸਰ ਜਾ ਕੇ ਆਇਆ ਹਾਂ 4727 ਪਰਿਵਾਰ ਹੈ ਐਸਸੀ ਪਰਿਵਾਰ ਹੈ ਗਰੀ ਪਰਿਵਾਰ ਹੈ 68 ਕਰੋੜ ਦਾ ਕਰਜ਼ਾ ਖੜਾ ਜੀ ਉਹ 20 ਸਾਲਾਂ ਦਾ ਹੁਣ ਨਹੀਂ ਮੋੜ ਸਕੇ ਕੋਈ ਕਬੀਲਦਾਰੀ ਲਈ ਤੋਂ ਲੈ ਗਈ ਜਾਂ ਪ੍ਰਮਾਤਮਾ ਨੇ ਪਾਣਾ ਵਾਪਰ ਗਿਆ ਕਿ ਕਮਾਊ ਬੰਦੇ ਦਾ ਐਕਸੀਡੈਂਟ ਹੋ ਗਿਆ ਜਾਂ ਕੋਈ ਬਿਮਾਰੀ ਆ ਗਈ ਘਰ 'ਚ ਨਹੀਂ ਮੋੜ ਸਕੇ ਪਰ ਕਰਜ਼ਾ ਸਿਰ ਤੇ ਲਟਕਦਾ ਅਸੀਂ ਸਾਰੇ ਹੀ ਮਾਫ਼ ਕਰਤਾ ਜੀ ਯਾਰ ਤੁਸੀਂ ਪਹਿਲਾਂ ਬੇਫਿਕਰੀ ਵਾਲੀ ਜ਼ਿੰਦਗੀ ਜਿਉ ਅਸੀਂ ਦੇ ਦਾਂਗੇ ਕੋਈ ਗੱਲ ਐਡੇ ਐਡੇ ਵੱਡਿਆਂ ਵੱਡਿਆਂ ਨੇ ਮਾਫ਼ ਕਰੀ ਜਾਂਦੇ ਯਾਰ ਗਰੀਬਾਂ ਦਾ ਕੀ ਕਸੂਰ ਹੈ ਸਾਹੀ ਤੁਹਾਡੇ ਨਾਲ ਖੜਾ ਹਾਂ ਇਹਨਾਂ ਤੇ ਕਦੇ ਨਾ ਯਕੀਨ ਕਰਿਓ ਇਹਨਾਂ ਦੀਆਂ ਗੱਲਾਂ ਇਹਹ ਜੀਆਂ ਵੀ ਤੁਹਾਨੂੰ ਲੱਗੂਗਾ ਵੀ ਪਤਾ ਨਹੀਂ ਇਹ ਹੀ ਸੱਚੇ ਨੇ ਧਰਤੀ ਤੇ ਔਰ ਗੱਲਾਂ 'ਚ ਹੈ ਕੱਖ ਨਹੀਂ ਜੇ ਦੇਖ ਲਵਾਂ ਲਿਖੀਏ ਕਿਸੇ ਨੇ ਬਸ ਸੋਚ ਫਰਕ ਹੀ ਪਾਉਣਾ ਹੁੰਦਾ ਥੋੜਾ ਜਿਹਾ ਉਹਦੇ ਨਾਲ ਹੀ ਆਪਾਂ ਉਹਨਾਂ ਦੀਆਂ ਗੱਲਾਂ ਚ ਆ ਜਾਣੇ ਕਿ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗਈ ਨਾ ਇਹਦਾ ਮਤਲਬ ਤਿੰਨ ਹੀ ਸੁੱਕੀਆਂ ਨੇ ਯਾਰ ਹੁਣ ਦੋ ਸੁੱਕੀਆਂ ਕਹਤੀਆਂ ਇੱਕ ਵਗਈ ਨਾ ਉਹ ਵੀ ਸੁੱਕੀ ਹੈ ਫਿਰ ਇਹਦਾ ਮਤਲਬ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਸੁਖਵੀਰ ਬਾਲਰ ਹੋਰਾਂ ਦੇ ਭਾਸ਼ਣ ਸੁਣ ਲਿਓ ਕੀ ਹੈ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗਈ ਨਾ ਜਿਹੜੀ ਵਗਈ ਨਾ ਉਹ ਚ ਨਹਾਉਣ ਗਏ ਤਿੰਨ ਬੰਦੇ ਲੈ ਪਹਿਲੇ ਵਗਦੀ ਹੋਈ ਨਹੀਂ ਉਹ ਚ ਨਹਾਉਣ ਕਿਵੇਂ ਚਲੇ ਜਾਣਗੇ ਯਾਰ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗਈ ਨਾ ਜਿਹੜੀ ਵਗਈ ਨਾ ਉਹ ਚ ਨਾਉਣ ਗਏ ਤਿੰਨ ਬੰਦੇ ਦੋ ਡੁੱਬ ਗਏ ਇੱਕ ਲੱਭੇ ਹੀ ਨਾ ਤੇ ਤਿੰਨੇ ਹੀ ਡੁੱਬ ਗਏ ਹੋਣਗੇ ਯਾਰ ਪਰ ਦੋ ਕਹਿਦਾ ਜਿਹੜਾ ਲੱਭੇ ਹੀ ਨਾ ਉਹਨੂੰ ਲੱਭੀਆਂ ਤਿੰਨ ਗਾਵਾਂ ਦੋ ਫੰਡਰਾਂ ਇੱਕ ਸੂਏ ਹੀ ਨਾ ਜਿਹੜੀ ਸੂਏ ਹੀ ਨਾ ਉਹਨੇ ਦੇ ਉੱਤੇ ਤਿੰਨ ਬੱਚੇ ਲੈ ਨਾਲੇ ਕਹਿੰਦੇ ਸੋਦੇ ਨੇ ਜਿਹੜੀ ਸੂਏ ਹੀ ਨਾ ਉਹਨੇ ਦੇ ਉੱਤੇ ਤਿੰਨ ਬੱਚੇ ਦੋ ਲਾਂਗੜੇ ਕੁੱਠੇ ਹੀ ਨਾ ਜਿਹੜਾ ਉੱਠੇ ਹੀ ਨਾ ਉਹਦੀ ਕੀਮਤ 3 ਰੁਪਏ 2 ਖੋਟੇ 1 ਚੱਲੇ ਨਾ ਜਿਹੜਾ ਚੱਲੇ ਨਾ ਉਹਨੂੰ ਦੇਖਣ ਆਏ 3 ਸੁਨਿਆਰੇ 2 ਅੰਨੇ 1 ਨੂੰ ਦਿਸੇ ਨਾ ਜਿਹਨੂੰ ਦਿਸੇ ਨਾ ਉਹਦੇ ਮਾਰੀਆਂ 3 ਮੁੱਕੀਆਂ 2 ਖੁੱਸ ਗਈਆਂ 1 ਵੱਜੀ ਨਾ ਲੈ ਆ ਬਾਸ਼ਨ ਇਹਨਾਂ ਦਾ ਕੱਕ ਹੈ ਕਿ ਕੁਝ ਇਹਦੇ ਕੁਝ ਨਿਕਲੇ ਆ ਚੋਂ ਹਰ ਗੱਲ 'ਚ ਮੁਕਰ ਜਾਂਦੇ ਐ ਸੋ ਇਹਨਾਂ ਤੇ ਆਹੀ ਬਸ ਪੰਗਾ ਇਹਨਾਂ ਨੂੰ ਕਿ ਆਮ ਬੰਦੇ ਕਿਉਂ ਆਗੇ ਇਹ ਆਮ ਬੋਲੀ ਚ ਕਿਉਂ ਸਮਝਾਣੇ ਕਿਉਂਕਿ ਹੁਣ ਅਸੀਂ ਤਾਂ ਬਈ ਆਮ ਘਰਾਂ ਚ ਮੈਂ ਕਹਿੰਦਾ ਸੀ ਕਨਵੈਂਟਰੀਆਂ ਤੇ ਸਰਕਾਰੀਆਂ ਸਰਕਾਰੀ ਸਕੂਲਾਂ ਚ ਪੜ੍ਹਨਾ ਇੱਕ ਫਾਇਦਾ ਹੈ ਵੱਡਾ ਫਾਇਦਾ ਹੈ ਬਾਕੀ ਤਾਂ ਚਲੋ ਨੰਬਰਾਂ ਨੂੰ ਬਣਾ ਵਾਲੇ ਹੈਗੇ ਨੇ ਵੀ ਨੰਬਰ ਵੱਧ ਆਉਂਦੇ ਆ ਪ੍ਰਾਈਵੇਟ ਵਾਲਿਆਂ ਦੇ ਹੁਣ ਤਾਂ ਸਰਕਾਰੀ ਦੇ ਵੀ ਆਉਣ ਲੱਗ ਗਏ ਪਹਿਲੀ ਗੱਲ ਤਾਂ ਸਰਕਾਰੀ ਸਕੂਲ ਪਰਸਨੈਲਿਟੀ ਡਵੈਲਪਮੈਂਟ ਦੇ ਵਿੱਚ ਤੁਹਾਡੇ ਸ਼ਖਸੀਅਤ ਨੂੰ ਨਿਖਾਰਨ ਚ ਬਹੁਤ ਵੱਡਾ ਹੱਥ ਹੈ ਮੈਂ ਕਹਿ ਬੈਠਾ ਕਿਤੇ ਇੱਕ ਤਨ ਪੱਤਰਕਾਰਾਂ ਨੂੰ ਕਹਿੰਦੇ ਜੀ ਕਿਵੇਂ ਮੈਂ ਕਹਿੰਦਾ ਸਰਕਾਰੀ ਸਕੂਲ ਸਭ ਤੋਂ ਪਹਿਲਾਂ ਸਿਖਾਉਂਦਾ ਵੀ ਫੈਸਲੇ ਕਿਵੇਂ ਲੈਣੇ ਨੇ ਜ਼ਿੰਦਗੀ 'ਚ ਡਿਸੀਜਨ ਮੇਕਿੰਗ ਪਾਵਰ ਸਰਕਾਰੀ ਸਕੂਲ ਸਿਖਾਉਂਦਾ ਹੈ ਕਹਿੰਦੇ ਜੀ ਕਿਵੇਂ ਮੈਂ ਕਹਿੰਦਾ ਜੀ ਘਰੋਂ ਤੁਰ ਪੈਂਦੇ ਆ ਫਿਰ ਰਾਤ 'ਚ ਹੀ ਫਿਰ ਫੈਸਲਾ ਕਰਨਾ ਪੈਂਦਾ ਵੀ ਘਰੋਂ ਤਾਂ ਚੱਲ ਪੇ ਸਕੂਲ ਜਾਈਏ ਜਾਂ ਨਾ ਫੇ ਤਾਂ ਫੈਸਲਾ ਆਪਣੇ ਹੱਥ 'ਚ ਹੈ ਨਾ ਉੱਥੇ ਕਿਹੜਾ ਘਰੇ ਫੋਨ ਆਉਣਾ ਆਪਣੇ ਵੀ ਤੁਹਾਡਾ ਮੁੰਡਾ ਨਹੀਂ ਆਇਆ ਪ੍ਰਾਈਵੇਟ 'ਚ ਪੜ੍ਹਦੇ ਹੋ ਫੋਨ ਆਉ ਉਹ ਵੀ ਤੁਹਾਡਾ ਬੱਚਾ ਨਹੀਂ ਆਇਆ ਅੱਜ ਫਿਰ ਫੈਸਲਾ ਲੈ ਲੈਣਾ ਵੀ ਚਲ ਚਲੇ ਜੰਨੇ ਆ ਕੋਈ ਗੱਲ ਨਹੀਂ ਫੇਰ ਜਾ ਕੇ ਇਹ ਫੈਸਲਾ ਲੈਣਾ ਭੱਜਣਾ ਅੱਧੀ ਛੁੱਟੀ ਵੇਲੇ ਆ ਜਾਂ 8ਵੇਂ ਪੀੜ੍ਹ ਚ ਭੱਜੀਏ ਇਹ ਵੱਡਾ ਫੈਸਲਾ ਹੈ ਬਹੁਤ ਵੱਡਾ ਫੈਸਲਾ ਹੈ ਫੇਰ ਸਰਕਾਰੀ ਸਕੂਲ ਥੋੜੀ ਜਿਹੀ ਰਾਜਨੀਤੀ ਵੀ ਸਿਖਾਉਂਦੇ ਆ ਕੱਲਿਆਂ ਨੇ ਭੱਜਣਾ ਜਾਂ 4-5 ਨਾਲ ਲੈ ਲਈਏ ਟੜਾ ਜਿਹਾ ਬਣਾ ਲਈ ਇੱਕ ਫੇਰ ਸਰਕਾਰੀ ਸਕੂਲ ਇਹ ਵੀ ਸਿਖਾਉਂਦਾ ਚਲ ਸਾਰੀ ਛੁੱਟੀ ਵੇਲੇ ਲੜਨਾ ਕਿਹਦੇ ਨਾਲ ਆ ਫਿਰ ਜੇ ਦੇਖ ਲਿਆ ਵੀ ਉਹਦੇ ਨਾਲ ਲੜਨਾ ਹੈ ਏ ਵੀ ਦੇਖਣਾ ਵੀ ਉਹਦੇ ਨਾਲ ਕਿੰਨੇ ਕਨੇ ਵੀ ਜੇ ਵੱਧ ਹੋਏ ਫਿਰ ਭੱਜਣਾ ਕਿਧਰ ਦੀ ਹੈ بڑے ਫੈਸਲੇ ਸਰਕਾਰੀ ਸਕੂਲਸ ਕਾ ਦਿੰਦੇ ਆ ਜੀ ਤੁਹਾਨੂੰ ਇਹਨਾਂ ਨੂੰ ਕੀ ਪਤਾ ਹੈ ਪਹਾੜਾਂ ਵਾਲਿਆਂ ਨੂੰ ਫਿਰ ਤਾਂ ਇਹੋ ਤਾਂ ਫਿਰ ਆਪਣੇ ਪਿਤਾ ਨੂੰ ਪਿਤਾ ਸਮਾਨ ਕਹੀ ਜਾਂਦੇ ਰਹਿੰਦੇ ਆ ਉਹ ਤੇ ਮੇਰਾ ਕਸੂਰ ਹੈ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਕਮਾ ਲਓ ਪੈਸੇ ਧਰਮ ਚੋਂ ਕਮਾਏ ਲੋਕਾਂ ਦੇ ਗਰੀਬਾਂ ਦੇ ਹੱਕ ਮਾਰ ਕੇ ਪੈਸੇ ਕਮਾਏ ਨਾਲ ਲੈ ਜਾਉਗੇ ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਨਾਲ ਆ ਜਾਣਗੇ ਇੱਥੇ ਹੀ ਲੱਗਣਗੇ ਹੁਣ ਦੇਖ ਲਓ ਪਲਸਤਰਾਂ ਵੀ ਲੱਗ ਜਾਂਦੇ ਕਰੇ ਇੱਧਰ ਲਈ ਮਾਂ ਜੀ ਟੰਗੀ ਬੈਠਾਉਂਦਾ ਕਰੇ ਇੱਧਰ ਲਈ ਕਦੇ ਲੱਤ ਇੱਥੇ ਹੀ ਲੱਗਣਗੇ ਸਾਰੇ ਦੇਖਿਓ ਤੁਸੀਂ ਖੁਦ ਹੀ ਮਿੱਟੀ ਖੂਨ ਨੂੰ ਲੱਗ ਜਾਂਦੀ ਆ ਉਹ ਕਹਿੰਦੇ ਸਹੀ ਹੈ ਨਾ ਤਾੜੀਆਂ ਮਾਰ ਕੇ ਹੌਸਲਾ ਵਧਾ ਦੇ ਕੋ ਥੋੜੇ ਜਿਹਾ ਬਸ ਮੈਂ ਤਾਂ ਸਾਰੀ ਰਾਤ ਬੋਲੀ ਜਾਵਾਂ ਮੈਂ ਤੇ ਪੋਤੜੇ ਫਰੋਲ ਦੂੰ ਮੈਂ ਗੱਲ ਕਰ ਮੈਨੂੰ ਕਿਤੇ ਨਾ ਕਿਤੇ ਹੋਰ ਜਾਣਾ ਪੈਂਦਾ ਫਿਰ ਫਿਰ ਕਦੇ ਫੇਰ ਆ ਜਾਊਂਗਾ ਮੈਂ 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 ਤਾਂ ਇੱਥੇ ਕੰਮਤੀਆਂ ਜੀ ਮੈਂ ਤੁਹਾਨੂੰ ਪਹਿਲਾਂ ਕਹਿਤਾ ਵੀ ਮੈਂ ਤਾਂ ਨਵੇੜੀ ਬੈਠਾ ਸਾਰਾ ਕੁਝ ਇਹਨਾਂ ਨੂੰ ਘੱਟੋ ਘੱਟ ਮੈਂ ਲੋਕਾਂ ਨੂੰ ਲੁੱਟਣ ਨਹੀਂ ਦੇਣਾ ਇੱਕ ਇੱਕ ਰੁਪਏ ਦਾ ਹਿਸਾਬ ਲੈ ਕੇ ਵਿਆਸ ਸਮੇਤ ਪੈਸੇ ਤੁਹਾਡੇ ਘਰਾਂ 'ਚ ਵਾਪਸ ਆਉਣਗੇ ਇੱਕ ਇੱਕ ਰੁਪਈਆ ਟਾਈਮ ਲੱਗ ਸਕਦਾ ਕੋਟਾਂ ਆ ਜਾਂਦੀਆਂ ਵਿੱਚ ਵਿੱਚ ਅਦਾਲਤਾਂ ਆ ਜਾਂਦੀਆਂ ਕਾਨੂੰਨ ਮੁਤਾਬਕ ਚੱਲਦੇ ਨਵੀਆਂ ਭਰਤਾਂ ਕਹਿੰਦਾ 54154 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ 54000 ਨੌਕਰੀਆਂ ਤੁਹਾਡੇ ਚੋਂ ਵੀ ਕਿਸੇ ਨੂੰ ਮਿਲੀਆਂ ਹੋਣੀਆਂ 1 ਰੁਪਏ ਦਾ ਹੱਥ ਖੜਾ ਕਰ ਦੋ ਵੀ 1 ਰੁਪਇਆ ਕਿਸੇ ਨੇ ਮੰਗਿਆ ਹੋਵੇ ਜਾਂ ਕੋਈ ਐਮਐਲਏ ਜਾਂ ਮੰਤਰੀ ਦੀ ਸ਼ਪਾਰਸ਼ ਪਈ ਹੋਵੇ 54000 ਨੌਕਰੀਆਂ ਚ ਪਹਿਲਾਂ ਮਿਲਦੀਆਂ ਕਦੇ ਬਸ ਇਹਨਾਂ ਦੇ ਇਹਨਾਂ ਇਹਨਾਂ ਨੇ ਤਾਂ ਸੋਚਿਆ ਹੀ ਨਹੀਂ ਲੋਕਾਂ ਬਾਰੇ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਇਹ ਦਬਾ ਖਤਮ ਕੰਮ ਖਤਮ ਬਸ ਸੋ ਇਸ ਕਰਕੇ ਇਹਨਾਂ ਦਾ ਤੁਸੀਂ ਹਿਸਾਬ-ਜਾ ਲਾ ਲਿਓ ਮੇਰੀਆਂ ਗੱਲਾਂ ਸੁਣ ਕੇ ਮੈਂ ਤਾਂ ਲਾਈ ਬੈਠੇ ਹਾਂ ਤੁਸੀਂ ਮੈਂ ਤੁਹਾਡੀ ਬਦਲਵਾਈ ਜੀ ਦੇਖ ਲਈ ਅੱਖਾਂ ਤੋਂ ਪਤਾ ਲੱਗ ਜਾਂਦਾ ਹੈ ਹਨਾ ਵੀ ਕਿੱਧਰ ਨੂੰ ਹੋਊ ਕੰਮ ਪੈਸੇ ਪੂਸੇ ਇਹਨਾਂ ਕੋਲੇ ਬਹੁਤ ਹੈ ਇਹ ਕਹਿੰਦੇ ਅਸੀਂ ਪੈਸੇ ਵੰਡਾਂਗੇ ਇਹ ਇੱਕ ਰਾਤ ਪਹਿਲਾਂ ਜਾਂ ਦੋ ਰਾਤਾਂ ਪਹਿਲਾਂ ਆਉਂਦੇ ਹੁੰਦੇ ਤੁਹਾਡੇ ਕੋਲੇ ਪੈਸੇ ਵੰਡਣ ਆਉਣਗੇ ਤੁਹਾਨੂੰ ਮੇਰੇ ਹੱਥ ਬਣ ਕੇ ਬੇਨਤੀ ਜਵਦੀ ਵਾਲੇ ਜੇ ਪੈਸੇ ਵੰਡਣ ਆਏ ਜਵਾਬ ਨਾ ਦਿਓ ਲੇ ਲਿਓ ਲక్ష్ਮੀ ਨੇ ਮੋੜੀ ਦੀ ਹੁੰਦੀ ਆ ਪਤਾ ਦਿਵਾਲੀ ਵਾਲੇ ਦਿਨ ਵੀ ਕੁੰਡਾ ਖੁੱਲਾ ਰੱਖਦੇ ਆ ਕਰਦਾ ਵੀ ਲక్ష్ਮੀ ਵੀ ਆ ਜੇ ਬਸ ਐ ਕਰਦੇ ਹੋ ਵੀ ਵੀ ਐ ਪੈਸੇ ਵੜ ਕੇ ਕਦੇ ਉਹ ਵੀ ਹਾਂ ਤੇ 19 ਤਰੀਕ ਨੂੰ ਸੰਜੀਵ ਰੋਡ ਦੀ ਫੋਟੋ ਤੇ ਸਾਹਮਣੇ ਝਾੜੂ ਵਾਲਾ ਬਟਨ ਦੱਬ ਕੇ ਕਰਦੇ ਹੋ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ ਬਾਕੀ ਨੂੰ ਮਾਫ ਹੈ ਬਹੁਤ ਸਵਾਮਿਦਾਰ ਇਲਾਕਾ ਹੈ ਬਹੁਤ ਸਵਾਮਿਦਾਰ ਇਲਾਕਾ ਰਪਾਜਨ ਸਾਰੇ ਸਮਝ ਗਏ ਫਿਰ ਤੁਹਾਡੇ ਵੱਲੋਂ ਮੈਂ ਸਮਝਾਂ ਜਵੱਦੀ ਵਾਲਿਆਂ ਪਾਸੋਂ ਵੀ ਦੋਨੇ ਹੱਥ ਉੱਪਰ ਜਾ ਕੇ ਦੋ ਨਾਅਰੇ ਲਾ ਦਿਓ ਇਨਕਲਾਬ ਮੈਨੂੰ ਪਤਾ ਲੱਗਿਆ ਇੱਥੇ ਹੀ ਫਿਰਦੇ ਆ ਕਿਤੇ ਪਰਲੀਆਂ ਗਲੀਆਂ ਇਹ ਜੀ ਇਹ ਸੂਹ ਲੈਣ ਦੇ ਫਿਰਦੇ ਰਹਿੰਦੇ ਆ ਇਹ ਦੋ ਚਾਰ ਤਾਂ ਇੱਥੇ ਵੀ ਆਏ ਹੁਣ ਉਹਨਾਂ ਦੇ ਬੰਦੇ ਵੀ ਕਿਵੇਂ ਸੀ ਕੀ ਸੀ ਕੱਠ ਕਿੰਨਾ ਸੀ ਸਾਰਾ ਕੁਝ ਦੱਸ ਦੇਣਗੇ ਪਰ ਜਦੋਂ ਪੁੱਛਣਗੇ ਨਾਰੇ ਕਿਵੇਂ ਲੱਗ ਰਹੇ ਸੀ ਉਹ ਤਾਂ ਘਟੋ ਘਟੇ ਦੱਸਣ ਵੀ ਤੁਹਾਡੇ ਘਰੇ ਵੀ ਸੁਣੇ ਹੋਣੇ ਜੀ ਹੁਣ ਨਾਰੇ ਦੱਸਣ ਦੀ ਲੋੜ ਹੈ ਕੰਨ ਪਾੜ ਤੇ ਸਾਡੇ ਤਾਂ ਪੜਦੇ ਪਾੜ ਤੇ ਲੋਕਾਂ ਨੇ ਉਥੇ ਥੋੜਾ ਜਿਹਾ ਉੱਚੀ ਕਰੋ ਕੰਮ ਇਹ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਹਿਾਲ ਜੈ ਹਿੰਦ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਜਿੰਦਾਬਾਦ ਰਹੋ ਆਬਾਦ ਰਹੋ ਤਰੱਕੀਆਂ ਕਰੋ ਤੁਹਾਡੇ ਨਾਲ ਹਰਾਮ ਨਾ ਜਾਇਓ ਮਾਮਾ ਪੈਣਾ ਵੀ ਨੇ ਬਜ਼ੁਰਗ ਵੀ ਨੇ ਹਾਂ ਨਾ ਛੋਟੇ ਬੱਚੇ ਵੀ ਨੇ ਬਹੁਤ ਬਹੁਤ ਧੰਨਵਾਦ ਤੁਹਾਡਾ ਆ ਕੋਈ ਮੰਗ ਪੱਤਰ ਜਾਂ ਕੋਈ ਐ ਆ ਪਲੀਜ਼ ਲੈ ਲਓ ਪੁੱਛਿਆ ਸਾਵਾ ਫੜ ਲੈ ਲੈ ਲਓ ਆ ਦੇ ਦਿਓ ਫੋਨ ਨੰਬਰ ਲਿਖ ਦਿਓ ਬਸ ਫਿਰ ਤੁਹਾਨੂੰ ਕੰਟੈਕਟ ਕਰ ਲਾਂਗੇ ਅਸੀਂ ਅਸੀਂ ਤੁਹਾਨੂੰ ਫੋਨ ਤੇ ਕੰਟੈਕਟ ਕਰਾਂਗੇ ਧੰਨਵਾਦ ਪਰ ਇੱਕ ਆ ਵੀ ਹੈਗਾ ਜੀ ਮੰਗ ਪੱਤਰ ਨਾ ਇਹ ਆਪਣੇ ਨਾਲ ਸੁਆ ਰੋਡ ਆ ਜੀ ਚੋਲਾ ਮੇਰਾ ਰੰਗ ਤੇ ਬਸੰਤੀ ਚੋਲਾ